ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਜੀ ਆਪਣੇ ਦੋਸਤ ਮਿੱਤਰ ਭਰਾ ਉਹਨਾਂ ਦੇ ਘਰੇ, ਸੁਖਮਨੀ ਸਾਹਿਬ ਦਾ ਪਾਠ ਦੇ ਭੋਗ ਪੈਣੇ ਨੇ ਅੱਜ। ਤੇ ਬੜੇ ਸਬੱਬ ਦੇ ਨਾਲ, ਬੜੇ ਕਰਮਾਂ ਦੇ ਨਾਲ ਪਰਦੇਸਾਂ ਦੇ ਵਿੱਚ ਇਹ ਵਾਲੇ ਫੰਕਸ਼ਨ ਆਪਾਂ ਨੂੰ ਮਿੱਤਰੋ ਦੇਖਣ ਨੂੰ ਮਿਲਦੇ ਆ। ਪੰਜਾਬ ਦੀ ਧਰਤੀ ਤੇ ਨਾ ਆਪਾਂ ਨੂੰ ਅਖੰਡ ਪਾਠ ਸਾਹਿਬ ਦੇ ਭੋਗ, ਇਦਾਂ ਦੇ ਪ੍ਰੋਗਰਾਮ ਆਪਾਂ ਨੂੰ ਮਿਲਦੇ ਰਹਿੰਦੇ ਆ, ਆਉਂਦੇ ਰਹਿੰਦੇ ਆ, ਪਰ ਪਰਦੇਸਾਂ ਦੀ ਧਰਤੀ ਵੀ ਬੜੇ ਸਬੱਬ ਦੇ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ ਇਦਾਂ ਦੇ ਪ੍ਰੋਗਰਾਮ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਤੇ ਆਪਾਂ ਚੱਲਦੇ ਆ, ਤੁਹਾਨੂੰ ਮਿਲਾਉਂਦੇ ਆ ਆਪਣੇ ਕਿਹੜੇ ਆਪਣੇ ਜਵੀਰ ਜੀ ਉਹਨਾਂ ਦੇ ਘਰੇ ਆਪਣਾ ਪ੍ਰੋਗਰਾਮ, ਆਪਾਂ ਜਾ ਰਹੇ ਆ ਉੱਥੇ। ਤੇ ਮਤਲਬ ਵੀ ਮੇਰੇ ਵੀ ਫਰੈਂਡ ਨੇ ਉਹ ਤੇ ਉਹਨਾਂ ਦੀ ਵਾਈਫ ਸਿਮਰ ਦੀ ਫਰੈਂਡ ਹੈ।
ਹਾਂਜੀ।
ਤੇ ਗੱਡੀ ਰੋਜ਼ ਦੀ ਤਰ੍ਹਾਂ ਸਿਮਰ ਚਲਾ ਰਹੀ, ਕਿ ਹਾਲੇ ਤੱਕ ਆਪਣਾ ਲਾਇਸੈਂਸ ਦਾ ਕੋਈ ਹੀਲਾ ਮਿੱਤਰੋ ਨਹੀਂ ਬਣਿਆ। ਅੱਜ ਜਾਣਾ ਸੀਗਾ ਤੇ ਅੱਜ ਆਪਾਂ ਨੇ ਸਿਰਫ ਆਪਣਾ ਵੀ ਆਪਾਂ ਪ੍ਰੋਗਰਾਮ ਤੇ ਜਾਣਾ, ਉਸ ਕਰਕੇ ਆਪਾਂ ਨੇ ਅੱਜ ਦਾ ਪ੍ਰੋਗਰਾਮ ਆਪਣਾ ਉਹ ਆਪਾਂ ਡਿਲੇ ਕਰਤਾ ਵੀ ਚਲੋ ਆਪਾਂ ਕੱਲ੍ਹ ਨੂੰ ਚੱਲਾਂਗੇ, ਜਿੱਥੇ ਇੰਨੇ ਦਿਨ ਲੰਘੇ ਉੱਥੇ ਇੱਕ ਦਿਨ ਹੋਰ ਸਹੀ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ ਹੈਗਾ। ਤੇ ਅੱਜ ਆਪਾਂ ਚੱਲਦੇ ਹਾਂ ਫੰਕਸ਼ਨ ਤੇ, ਤੁਹਾਨੂੰ ਮਿਲਾਉਂਦੇ ਆ ਉੱਥੇ ਜਾ ਕੇ ਕਿਹਨਾਂ ਦੇ ਘਰ ਜਾਣਾ ਆਪਾਂ ਨੇ, ਭਾਈ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਸਾਰਾ ਵਲੌਗ ਦਿਖਾਵਾਂਗੇ। ਤੁਸੀਂ ਸਾਰਾ ਵਲੌਗ ਦੇਖਿਓ ਤੇ ਜੁੜਿਓ ਵਲੌਗ ਦੇ ਵਿੱਚ, ਤੇ ਸ਼ੇਅਰ, ਲਾਈਕ ਤੇ ਕਮੈਂਟ ਵਲੌਗ ਨੂੰ ਹੁਣੇ ਕਰ ਦਿਓ ਮਿੱਤਰੋ। ਨੈਵੀਗੇਟਰ ਮਿੱਤਰੋ ਆਪਾਂ ਹੀ ਲਾਤਾ ਕਿਉਂਕਿ ਆਪਾਂ ਨੇ ਉਹਨਾਂ ਦੇ ਨਵੇਂ ਘਰ ਦੇ ਵੀ ਜਾਣਾ। ਅੱਜ ਉਹਨਾਂ ਨੇ ਨਵੇਂ ਘਰ ਦਾ ਉਦਘਾਟਨ ਕਰਨਾ ਤੇ ਉੱਥੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪੈਣੇ ਨੇ। ਤੇ ਨੈਵੀਗੇਟਰ ਆਪਾਂ ਨੇ ਆਹ ਲਾਤਾ, ਐਡਰੈਸ ਮੇਰੇ ਕੋਲ ਆ ਗਿਆ ਸੀਗਾ। ਲਓ ਵੀ ਸ਼ਮਾ, ਇਹਨੂੰ ਦੇਖ ਦੇਖ ਕੇ ਚਲਾਈਓ, ਠੀਕ ਹੈ ਜੀ। ਤੇ ਸਾਨੂੰ ਨੈਵੀਗੇਟਰ ਦੱਸ ਰਿਹਾ ਸੀ ਮੈਂ ਇੱਥੋਂ ਵੀਹ ਮਿੰਟ ਲੱਗਣੇ ਆ ਤੇ ਚੌਦਾਂ ਕਿਲੋਮੀਟਰ ਹੈ ਜੀ ਆਪਣੇ ਬਾਈ ਜੀ ਉਹਨਾਂ ਦਾ ਘਰ। ਫਾਈਨਲੀ ਪਹੁੰਚ ਗਏ ਮਿੱਤਰੋ ਆਪਾਂ ਆਪਣੇ ਭਾਈ ਉਹਨਾਂ ਦੇ ਬਿਲਕੁਲ ਘਰ ਦੇ ਨੇੜੇ, ਤੇ ਥੋੜਾ ਜਿਹਾ ਲੇਟ ਵੀ ਹੋ ਗਏ ਆਪਾਂ, ਰਸਤੇ 'ਤੇ ਟ੍ਰੈਫਿਕ ਲੱਗੀ ਵੀ ਸੀਗੀ ਥੋੜੀ ਜੀ, ਤੇ ਪਰ ਚਲੋ ਕੋਈ ਨਹੀਂ, ਜ਼ਰੂਰੀ ਗੱਲ ਤਾਂ ਇਹ ਵੀ ਆਪਾਂ ਪਹੁੰਚ ਗਏ ਹਨਾ, ਕਿਉਂਕਿ ਕੰਮ ਕਾਰ ਵੀ ਮਿੱਤਰੋ ਦੇਖਣੇ ਹੁੰਦੇ ਆ ਆਪਣੇ ਆਪਾਂ ਨੇ। ਤੇ ਇਹ ਮੁੱਖ ਹੁੰਦੀ ਆਪਾਂ ਕਿਸੇ ਦੇ ਫੰਕਸ਼ਨ ਤੇ ਪਹੁੰਚ ਜਾਈਏ, ਲੇਟ ਹੋ ਜਾਈਏ ਥੋੜਾ ਬਹੁਤਾ ਕੋਈ ਦਿੱਕਤ ਨਹੀਂ ਹੁੰਦੀ, ਪਰ ਪਹੁੰਚਣਾ ਜ਼ਰੂਰ ਫਰਜ਼ ਬਣਦਾ ਵੀ ਆਪਾਂ ਨੂੰ ਬੰਦਾ ਕੋਈ ਪਿਆਰ ਸਤਿਕਾਰ ਨਾਲ ਬੁਲਾਉਂਦਾ ਹੈ।
ਕਰਨਹਾਰ ਇਸ ਕੈ ਹਾਥ ਕਹਾਂ ਵਿਚਾਰ, ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਕਰਨਹਾਰ ਇਸ ਕੈ ਹਾਥ ਕਹਾਂ ਵਿਚਾਰ, ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ।
ਮਿੱਤਰੋ, ਟਾਈਮ ਤਿੰਨ ਵੱਜ ਗਏ ਨੇ ਤੇ ਹੁਣ ਸਮਾਪਤੀ ਹੋਈ ਹੈ ਲੰਗਰ ਪਾਣੀ ਛਕ ਕੇ ਤੇ ਆਪਾਂ ਫ੍ਰੀ ਹੋ ਕੇ ਬੈਠ ਗਏ ਹਾਂ। ਤੇ ਹੁਣ ਮੈਂ ਤੁਹਾਨੂੰ ਮਿਲਾਉਣਾ ਹੈ ਆਪਾਂ ਜਿਹਨਾਂ ਦੇ ਘਰੇ ਅੱਜ ਆਏ ਹਾਂ। ਤੇ ਸਭ ਤੋਂ ਪਹਿਲਾਂ ਦਵਿੰਦਰ ਭਾਈ ਮਿਲੋ, ਇਹ ਆਪਣੇ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ, ਤੇ ਨਾਲ ਇੱਧਰ ਆਪਣੇ ਮਨਜੀਤ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਮਹਾਰਾਜ ਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਦੋ ਜੀ ਸਾਰੇ ਜਾਣੇ ਵਧਾਈਆਂ ਭਾਈ ਸਾਹਿਬ ਉਹਨਾਂ ਨੂੰ, ਬਹੁਤ ਮੁਬਾਰਕਾਂ ਭਾਈ ਸਾਹਿਬ ਨੂੰ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ।
ਠੀਕ ਠਾਕ ਜੀ। ਮੁਬਾਰਕਾਂ ਮਹਾਰਾਜ ਹਾਂਜੀ ਜੀ। ਆਹੋ ਆ ਬਿੱਟੂ ਭਾਜੀ ਦੇ ਪਾਪਾ ਜੀ ਆ ਇਹ ਜਿਹੜਾ ਹਾਂ ਲੱਗਦੇ ਏਦਾਂ ਹੀ ਤਾਂ ਭਰਾ ਹੁੰਦੇ ਆ,
ਠੀਕ ਹੈ ਪਾਪਾ ਜੀ, ਸਹੀ ਗੱਲ ਹੈ, ਲੱਗਦੇ ਨਹੀਂ ਹੈਗੇ ਨਾ। ਲੱਗਦੇ। ਸਹੀ ਗੱਲ, ਸਹੀ ਗੱਲ ਹੈ।
ਏਦਾਂ ਹੀ ਆ ਚੱਕਰ।
ਹੋਰ ਭਾਜੀ ਚੜ੍ਹਦੀ ਕਲਾ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਹੋਰ ਜੀ ਕਿਰਪਾ ਵਾਹਿਗੁਰੂ ਜੀ ਹੋਰ ਜੀ ਤੁਹਾਨੂੰ ਵੀ ਜੀ ਸਾਰਿਆਂ ਨੂੰ ਪਿਆਰ ਕਰ ਹਾਂ
ਸਾਨੂੰ ਮਾੜੇ ਦਰਸ਼ਨ ਮੇਲੇ ਕਰਾ ਦਿਓ, ਸੰਗਤਾਂ ਦੇਖ ਲੈਣਗੀਆਂ ਇਟਲੀ ਦੇ ਘਰ ਕਿੱਦਾਂ ਦੇ ਹੁੰਦੇ ਨੇ। ਠੀਕ ਨੀ? ਦਿਖਾ ਦਿਓ ਮਾੜਾ ਅੱਗੇ ਹੋ ਕੇ।
ਹਾਂ ਭਾਜੀ ਦੱਸਦੇ ਬੜੇ ਆ ਕਿਚਨ ਹੈ ਇਹ
ਦੇਖੋ ਮਹਾਰਾਜ।
ਹਾਂਜੀ,
ਦੇਖੋ ਬਾਹਰਲੇ ਪਾਸੇ
ਆਪਣੇ ਇੰਡੀਆ ਦੇ ਘਰਾਂ ਨਾਲ ਕਾਫੀ ਜ਼ਿਆਦਾ ਫਰਕ ਹੁੰਦਾ ਘਰਾਂ ਦਾ। ਇੱਥੇ
ਬਾਹਰਲੇ ਪਾਸੇ ਬਾਲਕੋਨੀ ਆ,
ਇਧਰ ਅੱਗੇ ਬਾਲਕੋਨੀ ਹੈ ਇਧਰਲੇ ਪਾਸੇ
ਗਰਾਊਂਡ ਆ ਬੱਚੇ ਦੇ।
ਖੇਡਣ ਵਾਸਤੇ।
ਹਾਂ ਉਰਲੇ ਪਾਸੇ।
ਓ ਵਾਹ, ਹਵਾ ਮਿੱਤਰੋ ਇੰਨੀ ਸੋਹਣੀ ਆਉਂਦੀ ਹੈ ਨਾ ਤੇ ਤੁਸੀਂ ਫੀਲ ਨਹੀਂ ਕਰ ਸਕਦੇ, ਉਹ ਫੀਲ ਮੈਂ ਹੀ ਕਰ ਸਕਦਾ ਹਰ ਕੋਈ। ਇੱਥੋਂ ਦੇਖੋ ਬਾਹਰਲਾ ਕਿੰਨਾ ਸੋਹਣਾ ਵਿਊ ਆ ਬਾਹਰ ਵਾਲੇ ਇਧਰ ਵਾਲਾ, ਖੁੱਲੀ ਹਵਾ ਚਾਰੇ ਪਾਸੇ ਤੇ ਆਉਂਦੀ ਹੈ ਨਾ।
ਹਾਂਜੀ
ਏਦਾਂ ਦੇ ਕੁਝ ਘਰ ਹੁੰਦੇ ਨੇ ਇਟਲੀ ਦੇ। ਇਹ ਕਿਚਨ ਹੈ,
ਇਹ ਕਿਚਨ ਹੈ ਜੀ ਸਾਡੀ ਤੇ ਬਾਹਰ ਹੈਗਾ ਜਿੱਦਾਂ ਆਪਣਾ ਸਲੂਨ ਆ, ਇਹ ਡਰਾਇੰਗ ਰੂਮ ਜਿਹਦਾ ਕਹਿੰਦੇ ਆ।
ਡਰਾਇੰਗ ਰੂਮ ਹੋ ਗਿਆ। ਇੱਧਰ ਬਾਬਾ ਜੀ ਬੈਠੇ ਨੇ ਜਿਨ੍ਹਾਂ ਨੇ ਅੱਜ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ।
ਹਾਂਜੀ
ਤੇ ਇੱਧਰ ਤੁਹਾਨੂੰ ਮੁੰਡਾ ਨਵਾਂ ਮਿਲਾਉਣਾ, ਜਸਕਰਨ ਸਿੰਘ ਸਤਨਾਮ।
ਸਤਨਾਮ। ਖਾਲਸਾ ਇੰਗਲੈਂਡ ਤੋਂ ਆਇਆ
ਇਹ ਆਪਣੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਦੇ ਬੇਟਾ ਜੀ ਨੇ।
ਸਤਿ ਵਧੀਆ ਵਧੀਆ ਚੱਕੀ ਜਾਂਦੇ ਕੰਮ।
ਹੋਰ ਚੜ੍ਹਦੀ ਕਲਾ ਜੀ, ਠੀਕ ਠਾਕ, ਠੀਕ ਹੋ ਗਿਆ। ਤੇ ਇੱਧਰ ਆਪਣੇ ਤਰੋਚਨ ਬਾਈ ਜੀ, ਇਹਨਾਂ ਤੋਂ ਜਾਣਦੇ ਪਿਛਲੇ ਆਪਾਂ ਧੁੰਦਾ ਜੀ ਦਾ ਪ੍ਰੋਗਰਾਮ ਸੀਗਾ ਤੇ ਬਾਈ ਉਹਨਾਂ ਨੇ ਪੂਰਾ ਯੋਗਦਾਨ ਪਾਇਆ, ਸਾਰੀ ਸੇਵਾ ਕੀਤੀ, ਨਿਭਾਈ ਇਹਨਾਂ ਨੇ। ਭਾਈ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਚੜ੍ਹਦੀ ਕਲਾ।
ਸਤਿ ਸ੍ਰੀ ਅਕਾਲ ਜੀ।
ਤੇ ਇੱਕ ਤੁਹਾਨੂੰ ਮੁੰਡਾ ਇੱਧਰ ਹੋਰ ਬਣਾਉਣਾ ਆਪਾਂ ਨੇ, ਇਹ ਆਪਣੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਉਹਨਾਂ ਦੇ ਮਾਮਾ ਜੀ ਦਾ ਬੇਟਾ ਹੈ।
ਸਤਿ ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਹੋਰ ਜੀ
ਤੇ ਇੱਧਰ ਆਪਣੇ ਬਾਬਾ ਜੀ, ਇਹਨਾਂ ਨੇ ਅੱਜ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ। ਬਾਬਾ ਜੀ ਦਾ ਬਹੁਤ ਬਹੁਤ thank you, ਧੰਨਵਾਦ, ਤੁਹਾਡੇ ਕਰਕੇ ਹੀ ਤੇ ਸਾਨੂੰ ਗੁਰਬਾਣੀ ਸੁਣਨ ਨੂੰ ਮਿਲੇ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਡੀ ਸਿੱਖ ਪੰਥ ਦੇ ਪ੍ਰਚਾਰਕਾਂ ਨੂੰ।
ਧੰਨਵਾਦ।
ਠੀਕ ਹੈ ਜੀ। ਤੇ ਇਹ ਆਪਣਾ ਸਾਰਾ ਸਲੂਨ ਹੈ ਜੀ। ਤੇ ਅੱਜ ਭਾਈ ਜੱਗੇ ਜੀ,
ਆ ਜਾਓ
ਆਜੋ ਜੀ,
ਹਾਊਸ ਟੂਰ।
House tour. ਤੇ ਇੱਧਰ ਇਹ ਸਿਮਰ ਖੜੀ ਨੇ ਆਪਣੇ।
ਇਹ ਹੈਗਾ ਜੀ ਹਾਂਜੀ। ਜਦੋਂ ਮੁੜ ਜਾਓ ਪਤਾ ਚੱਲਦਾ। ਇੱਧਰ ਹੈਗਾ ਜੀ ਆਹ ਬਾਥਰੂਮ ਹੈ।
ਭੈਣ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਇਹ ਵਾਸ਼ਰੂਮ ਹੋ ਗਿਆ ਜੀ, ਹਾਂਜੀ ਹਾਂ।
ਹਾਂ, ਤੇ ਇੱਧਰ
ਤੁਸੀਂ ਦੇਖੀਏ ਦੇਖੀਏ ਦੇਖ ਲਿਆ ਜੀ।
ਕਾਲਾ ਜੀ ਵਾਸ਼ਰੂਮ।
ਅੱਛਾ, ਇਹ ਵਾਸ਼ਰੂਮ, ਦੋ ਵਾਸ਼ਰੂਮ ਹੋ ਗਏ ਨਾ।
ਇੱਕ ਹੈਗਾ ਜੀ ਆਹ।
ਇੱਕ ਇਹ ਵਾਲਾ ਬੈਡਰੂਮ ਹੋ ਗਿਆ, ਬੱਚਿਆਂ ਦਾ ਬੈਡਰੂਮ ਹੋ ਗਿਆ।
ਤੁਹਾਨੂੰ ਲੈ ਚਲੀਏ।
ਠੀਕ ਹੋ ਗਿਆ ਜੀ। ਬੱਚਿਆਂ ਦੇ ਬੈਡਰੂਮ ਇੱਥੋਂ ਇੱਦਾਂ ਹੀ ਹੋਣੇ ਲਗਭਗ, ਅਲਮਾਰੀ ਬਣੀ ਹੁੰਦੀ ਹੈ, ਥੱਲੇ ਬੈੱਡ ਹੁੰਦੇ ਆ, ਇਕੱਠੇ ਹੀ ਹੋ ਜਾਂਦੇ ਆ ਤੇ ਲਗਭਗ ਬੱਚਿਆਂ ਦੇ ਰੂਮ ਸਾਰੇ ਇੱਦਾਂ ਹੀ ਤਿਆਰ ਕੀਤੇ ਜਾਂਦੇ ਨੇ।
ਉਧਰ ਦੇਖ ਦਿਖਾ ਰਹੇ ਆ
ਤੁਹਾਨੂੰ ਆ ਤੁਹਾਨੂੰ ਵੀ ਮੁਬਾਰਕਾਂ ਬਹੁਤ ਬਹੁਤ ਜੀ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਜੀ ਬਹੁਤ ਬਹੁਤ। ਇਹ ਭੈਣ ਜੀ ਹੁਣੀ ਸਾਡੇ ਬਿੱਟੂ ਭਾਜੀ ਦੇ ਘਰੋਂ ਆ ਜੀ,
ਹਾਂ, ਨਹੀਂ ਨਹੀਂ, ਹਾਂਜੀ ਹਾਂਜੀ, ਇਹ ਤਾਂ
ਹਾਂਜੀ ਹਾਂ, ਲਾਲਾ ਜੀ ਤਾਂ ਸਾਰੇ ਜਾਣਦੇ ਨੇ।
ਤੇ ਉਹਨਾਂ ਦੇ ਘਰ ਦੇ ਲਾਲਾ ਜੀ ਨੂੰ ਜਾਣਦੇ ਸਾਰੇ।
ਹਾਂਜੀ ਹਾਂ
ਆਹ ਸਟੋਰ ਹੈ ਜੀ।
ਲਾਲੀ ਨੂੰ ਵੀ ਜਾਣਨ ਲੱਗ ਗਿਆ।
ਹਾਂਜੀ।
ਹਾਂਜੀ ਹਾਂ।
ਤੇ ਇੱਧਰ ਆ ਜੀ।
Ciao, tutto a posto ragazzi? Bravi. ठीक है, ये बच्चा कौन है भाई? आप कौन हो? क्या नाम है आपका?
ਇੱਕ ਆਹ ਬੈਡਰੂਮ।
ਇੱਕ ਇੱਧਰ ਬੈਡਰੂਮ ਹੈ ਤੇ ਸਾਰੇ ਪਾਸੇ ਘੁੰਮਦੀ ਆ ਆਲੇ ਦੁਆਲੇ ਹਨਾ, ਹਵਾ ਸਾਰ ਸਾਰੀ ਸਾਰੇ ਘੁੰਮਦੀ ਆ, ਵਧੀਆ ਚੀਜ਼ ਹੈ।
ਹਾਂ, ਬਾਲਕੋਨੀ ਸਾਰੇ ਪਾਸੇ
ਹਾਂ ਨਹੀਂ, ਬਹੁਤ ਸੋਹਣਾ।
ਤਿੰਨ ਆ।
ਤਿੰਨ ਰੂਮ ਨੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਆ ਤੇ ਉਹ ਤੇਰੀ ਆ ਚੱਲੀਏ, ਤੇਰਾ ਆੜੀ ਘਰੇ ਸਾਡੇ, ਤੇਰਾ ਆੜੀ ਸਾਡੇ ਘਰੇ ਆ ਪੈਂਥਰ ਸ਼ੂ ਹੈ
ਪੈ ਨਾ ਥੱਲੇ ਥੱਲੇ ਹੱਥ ਲਾ, ਉੱਪਰ ਨਾ, ਮੂੰਹ ਦੇ ਥੱਲੇ ਤੇ ਉੱਪਰ।
ਇੱਥੇ।
ਹਾਂ, ਉੱਪਰ ਉਹ ਬੈਠਦਾ ਨਹੀਂ ਹੱਥ ਤੇਰਾ, ਡਰਦੀ ਆ।
ਓਏ ਓਏ
ਡਰਦੀ ਵੀ ਆ,
ਹੂੰ, ਫਿਰ ਡਰਦੀ ਤਾਂ ਨਹੀਂ ਬੇਟਾ।
ਦੰਦੀ ਫੜਦੀ ਆ। ਤੈਨੂੰ ਡਰ ਲੱਗਦਾ? ਤੂੰ ਡਰ ਲੱਗਦਾ?
ਆਏ ਆਏ।
ਡਰਦਾ?
ਨਾ।
ਵੈਰੀ ਗੁੱਡ, ਡਰਨਾ ਨਹੀਂ ਹੈਗਾ ਜਮਾਂ ਹੀ। ਹਾਂਜੀ, ਤੁਸੀਂ ਉਹ ਪੁੱਤਰ ਜੀ, ਤੁਸੀਂ ਕਾਰਟੂਨ ਤੇ ਲੱਗੇ ਹੋਏ ਹੋ? ਨੀਂਦ ਆਉਂਦੀ ਹੈ? ਨੀਂਦ ਨਹੀਂ ਆਉਂਦੀ ਹੈ? ਓਕੇ ਭਾਈ, ਫਿਰ ਮਿਲਦੇ ਹਾਂ ਜੀ ਬਹੁਤ ਜਲਦੀ।
ਠੀਕ ਹੈ ਮਹਾਰਾਜ, ਧੰਨਵਾਦ।
ਠੀਕ ਹੈ ਜੀ, ਓਕੇ ਜੀ, ਓਕੇ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਖਾਲਸਾ ਫਤਿਹ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ, ਖਾਲਸਾ।
ਠੀਕ ਹੈ ਜੀ, ਓਕੇ ਭਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਭਾਜੀ, ਮਿਹਰਬਾਨੀ ਤੁਹਾਡੀ ਬਹੁਤ ਬਹੁਤ, ਤੁਸੀਂ ਟਾਈਮ ਕੱਢ ਗਏ ਸਾਡੇ ਗਰੀਬਾਂ ਦੇ ਘਰਾਂ।
ਹਾਂਜੀ ਹਾਂ, ਮਿਲਦੇ ਹਾਂ ਜੀ ਬਹੁਤ ਜਲਦੀ। ਤੁਹਾਡਾ ਬਹੁਤ ਬਹੁਤ thank you, ਧੰਨਵਾਦ। ਨਹੀਂ ਨਹੀਂ, ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕੁਛ ਭਾਈ।
ਹਾਂਜੀ, ਮੈਂ ਕਿਹਾ ਤੁਹਾਨੂੰ ਜੀ ਗੁਰਸ਼ਾਨ ਹੁੰਦਾ ਤਾਂ ਗੱਲ ਹੋਰ ਨਹੀਂ।
ਠੀਕ ਹੈ ਜੀ, ਹੋਰ ਕੋਈ ਨਹੀਂ, ਇੱਕ ਤਾਂ ਗਾਣਾ ਲਵਾ ਦੇ ਕੁਛ ਅੰਦਰ। ਸਮਾਂ ਕਾਫੀ ਹੋ ਜਾਂਦਾ ਮਿੱਤਰੋ, ਆਪਾਂ ਜਦੋਂ ਕਿਤੇ ਆਉਂਦੇ ਜਾਂਦੇ ਆ ਨਾ, ਤੇ ਫਿਰ ਗੱਲਾਂ ਬਾਤਾਂ ਮਾਰਦੇ ਤੇ ਫਿਰ ਸਮਾਂ ਲੱਗ ਜਾਂਦਾ ਕਾਫੀ ਟਾਈਮ। ਕਈ ਤਾਂ ਭੈਣ ਭਰਾ ਆਪਾਂ ਰੋਜ਼ ਮਿਲਦੇ ਰਹਿੰਦੇ ਹਨਾ, ਕਈ ਵਾਰ ਏਦਾਂ ਹੁੰਦਾ ਕਈਆਂ ਨੂੰ ਫਿਰ ਬਹੁਤ ਟਾਈਮ ਬਾਅਦ ਮਿਲਦੇ ਹਨਾ, ਕਦੇ ਕਦੇ ਮਿਲਦੇ ਆ,
ਹਾਂਜੀ, ਕਦੇ ਕਦੇ ਮਿਲ ਹੁੰਦੇ। ਹਾਂਜੀ, ਮੈਨੂੰ ਆਪਣੀਆਂ ਸਹੇਲੀਆਂ ਬੜੇ ਟਾਈਮ ਪਿੱਛੋਂ ਮਿਲੀਆਂ ਸੀਗੀਆਂ ਜੀ।
ਫਿਰ ਗੱਲਾਂ ਬਾਤਾਂ ਕਰਦੇ ਕਰਦੇ ਫਿਰ ਸਮਾਂ ਕਾਫੀ ਜ਼ਿਆਦਾ ਨਿਕਲ ਜਾਂਦਾ। ਬਾਹਰ ਤਾਂ ਮਿੱਤਰੋ ਬਹੁਤ ਜ਼ਿਆਦਾ ਗਰਮੀ ਆ। ਅੱਜ ਟੈਂਪਰੇਚਰ ਕਿੰਨਾ ਜਿਸ ਕਰਨ ਸੀ?
ਅੱਜ ਤਾਂ ਚਾਲੀ ਤੱਕ ਹੋਣਾ ਹੈ ਤਾਂ ਪੈਂਤੀ ਚੱਲ।
ਚੱਲ ਦਾ ਟਾਈਮ ਸਹੀ ਆ। ਤੁਸੀਂ ਮੁੰ ਪਹਿਲਾਂ ਨਾ ਮੁੰਡੇ ਦੀ ਅੱਖਾਂ ਦੇਖੋ ਮਿੱਤਰੋ।
ਉਹ ਨਹੀਂ
ਹੈਂ, ਦਿਖਾਈ ਮੈਂ ਕਦੇ ਦਿਖਾਈ?
ਨਹੀਂ, ਉਹ ਨਹੀਂ ਨਹੀਂ,
ਨਹੀਂ ਨਹੀਂ,
ਇਹ ਇੰਗਲੈਂਡ ਵਾਲਾ
ਮਿਸਟਰ
ਇਹ ਇੰਗਲੈਂਡ ਵਾਲਾ ਮੁੰਡਾ, ਇੰਗਲੈਂਡ ਵਾਲਾ, ਸਹੀ ਗੱਲ ਹੈ।
ਇੰਗਲੈਂਡ। ਹਾਂਜੀ, ਇਹ ਜ਼ਿਆਦਾ ਗਰਮੀ ਲੱਗਦੀ ਹੈ।
ਕਹਿੰਦਾ ਮੈਂ ਤਾਂ ਪਰਸੋਂ ਮੈਂ ਤਾਂ ਪਰਸੋਂ ਨੂੰ ਚੱਲ ਜਾਣਾ।
ਚੰਗਾ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਓਕੇ ਜੀ, ਲਾਲਾ ਜੀ ਸਤਿ ਸ਼੍ਰੀ ਅਕਾਲ ਮੇਰੇ ਕੋਲ। ਠੀਕ ਹੈ ਜੀ,
ਚੰਗਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸਤਿ ਸ਼੍ਰੀ ਅਕਾਲ ਜੀ।
ਚੰਗੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲਓ ਵੀ ਕਰੋ ਗੱਡੀ ਸਟਾਰਟ ਤੇ ਏਸੀ ਐਨ ਫੁੱਲ ਠੰਡੀ ਕਰ ਦਿਓ ਗੱਡੀ ਕੇ ਵਿੱਚ, ਠੀਕ ਹੈ। ਕਾਲੀ ਗੱਡੀ ਵਿੱਚ ਤਪਦੀ ਬਹੁਤ ਹੈ, ਮੈਂ ਤਾਂ ਦੇਖੋ ਹੱਥ ਲਾਇਆ ਨਾ, ਉਹ ਤੇਰਾ ਭਲਾ ਹੋ ਜਾਏ। ਓ ਮਾਈ ਗॉड।
ਬਸ ਮਿੱਤਰੋ, ਫੋਲੋ ਕਰ ਲਓ ਨਾਗਰਾ vlogs ਇਟਲੀ ਚੈਨਲ ਨੂੰ। ਉਹ ਤੇਰਾ ਭਲਾ ਹੋ ਜੇ। ਗੱਡੀ 'ਚ ਗਰਮੀ ਮਿੱਤਰੋ ਬਹੁਤ ਹੈ, ਪਰ ਏਸੀ ਆਪਾਂ ਫੁੱਲ ਛੱਡ ਦਿੰਦੇ ਹਾਂ ਨਾ ਆਪਾਂ ਨੇ। ਹਾਂਜੀ, ਚਲ ਚੱਲੀਏ। ਫਾਈਨਲੀ ਮਿੱਤਰੋ ਘਰੇ ਪਹੁੰਚ ਗਏ ਆ ਆਪਾਂ। ਲਓ ਵੀ ਗੱਡੀ ਲਾਓ ਆਪਣੀ ਪਾਰਕਿੰਗ ਦੇ ਵਿੱਚ। ਤੇ ਟਾਈਮ ਦੀ ਗੱਲ ਕਰੀਏ ਤਾਂ ਟਾਈਮ ਦੇਖੋ, ਟਾਈਮ ਹਲੇ ਚਾਰ ਵੱਜਣ ਦਸ ਮਿੰਟ ਹੈਗੇ ਆ ਹਲੇ। ਹਲੇ ਆਪਣਾ ਘੰਟਾ ਹੈਗਾ ਰੈਸਟ ਕਰਨ ਜੋਗਾ ਨਾ।
ਹਾਂਜੀ।
ਘੰਟਾ ਰੈਸਟ ਕਰਕੇ ਮਿੱਤਰੋ ਫੇਰ ਆਵਾਂਗੇ ਸ਼ਾਪ ਤੇ, ਫੇਰ ਕਰਾਂਗੇ ਕੰਮ ਕਾਰ। ਵੀ ਦੇਖਦੇ ਹਾਂ ਆਪਣੇ ਪੈਂਥਰ ਨੂੰ ਮਿਲੀ ਆਪਾਂ, ਪੈਂਥਰ ਸੀ ਨਾ ਆਪਣੇ ਨੂੰ, ਆਊਗਾ ਬਾਹਰ ਪੈਂਥਰੀ?
ਉਹ ਬੱਲੇ ਆ ਗਈ।
ਉਹ ਤੇਰੀ ਤੇਰੀ ਤੇਰੀ, ਸੁੱਤਾ ਉੱਠ ਗਿਆ ਆ ਬਾਈ, ਸੁੱਤਾ ਉੱਠ ਗਿਆ ਹੈ। ਹੂੰ ਥੱਕੇ ਹੋਇਆਂ ਦੇ ਹਾਰੇ ਹੋਏ ਪਰੌਣੇ ਦਾ ਉਹ ਗੱਲ ਹੋ ਗਈ ਪੈਂਥਰ ਦੇ ਨਾਲ ਤਾਂ। ਲੈ ਚੱਲ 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 ਬਈ, ਚੱਲ ਵੀ ਚੱਲ ਵੀ ਚੱਲ ਵੀ।
ਮੈਨੂੰ ਛੇੜੋ ਬਸ।
ਹੈ ਪੈਂਥਰੀ, ਹੈ ਬਈ? ਹੂੰ ਚੱਲ ਲੈ ਤੇ ਮੜੀ ਖਾਜੀ ਕਰਦੀ ਮੜੀ। ਓ ਹੂੰ ਸੌਂ ਜਾ ਬੱਪੂਆ, ਮੈਨੂੰ ਬਿੱਲੀ ਆਊਗੀ। ਟਾਈਮ ਮਿੱਤਰੋ ਹੁਣ ਕੱਪੜੇ ਜਿਹੜੇ ਕਰਕੇ ਚੇਂਜ ਸੌਣ ਦਾ ਹੋ ਗਿਆ। ਹੁਣ ਕਰਾਂਗੇ ਡੇਢ ਘੰਟਾ ਰੈਸਟ ਤੇ ਉਸ ਤੋਂ ਬਾਅਦ ਚੱਲਾਂਗੇ ਆਪਾਂ ਆਪਣੀ ਸ਼ਾਪ ਤੇ ਕੰਮ ਕਾਰ ਕਰਾਂਗੇ। ਅੱਜ ਤੇ ਵੈਸੇ ਆਪਣੀ ਜਿਹੜੀ ਕੁੜੀ ਨਾ ਬੰਕ ਉੱਤੇ ਕੰਮ ਕਰਦੇ ਹੁੰਦੇ ਆ, ਉਹ ਆਉਂਦੀ ਹੁੰਦੀ ਆ, ਮਤਲਬ ਬੁੱਧਵਾਰ ਨੂੰ ਆਉਂਦੀ ਹੁੰਦੀ ਆ ਤੇ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਤਿੰਨ ਚਾਰ ਦਿਨ ਮੇਨ ਮੇਨ ਹੁੰਦੇ ਆ, ਉਹ ਫਿਰ ਕੰਮ ਕਰਦੀ ਬੰਕ ਉੱਤੇ। ਅੱਜ ਮੈਂ ਥੋੜਾ ਜਿਹਾ ਆਪਣੇ ਆਪ ਨੂੰ ਰਿਲੈਕਸ ਫੀਲ ਕਰੂੰਗਾ। ਤੇ ਤੇ ਬਾਕੀ ਬੜਾ ਵਧੀਆ ਰਿਹਾ ਸਾਰਾ ਕੁਝ, ਬਹੁਤ ਸੋਹਣਾ ਘਰ ਸੀਗਾ ਭਾਈ ਉਹਨਾਂ ਦਾ, ਬੜਾ ਵਧੀਆ ਲੱਗਿਆ। ਜਦੋਂ ਆਪਾਂ ਆਪਣੇ ਪੰਜਾਬੀ ਭੈਣ ਭਰਾ ਏਦਾਂ ਆਪਣੇ ਕੰਮਕਾਰ ਵੀ ਕਰਦੇ ਆ, ਆਪਣੇ ਘਰ ਬਾਰ ਖਰੀਦਦੇ ਆ, ਤਰੱਕੀਆਂ ਕਰਦੇ ਆ, ਸਾਨੂੰ ਖੁਸ਼ੀ ਹੁੰਦੀ ਆ। ਕਹਿੰਦੇ ਵੀ ਨਾ ਜਦੋਂ ਆਪਣਾ ਬਰਾਬਰ ਦਾ ਭੈਣ ਭਰਾ ਤਰੱਕੀ ਕਰਦਾ ਹੈ, ਦੋਸਤ ਮਿੱਤਰ ਤਕੜੇ ਹੋਣੇ ਚਾਹੀਦੇ, ਮਤਲਬ ਕਹਿਣ ਦਾ। ਅਰਦਾਸ ਕਰਿਆ ਕਰੋ ਵੀ ਆਪਣੇ ਨਾਲ ਵਾਲੇ ਭੈਣ ਭਰਾ ਸਾਰੇ ਤਕੜੇ ਹੋਣ, ਲੱਤਾਂ ਨਾ ਖਿੱਚੀਏ ਆਪਾਂ ਇੱਕ ਦੂਜੇ ਦੀਆਂ, ਸਮਾਂ ਤੇ ਹੈਲਪ ਕਰਕੇ ਇੱਕ ਦੂਜੇ ਨੂੰ ਹੋਰ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰੀਏ। ਤੇ ਬਾਕੀ ਬੜਾ ਸੋਹਣਾ ਰਿਹਾ, ਕੁੱਲ ਮਿਲਾ ਕੇ ਬਹੁਤ ਵਧੀਆ ਰਿਹਾ। ਤੁਸੀਂ ਸਾਰਿਆਂ ਨੇ ਇੰਜੋਏ ਕੀਤਾ ਹੋਣਾ ਵਲੌਗ ਨੂੰ। ਤੇ ਖ- ਆਪਣਾ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਏ ਸੀਗੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਨਹੀਂ ਲਿਆਂਦੇ ਉਹਨਾਂ ਨੇ, ਤੇ ਪੋਥੀ ਸਾਹਿਬ ਦੇ ਉੱਤੋਂ ਹੀ ਬਾਣੀ ਪੜ੍ਹੀ ਬਾਬਾ ਜੀ ਨੇ, ਪ੍ਰਸ਼ਾਦਾ ਪਾਣੀ ਛਕਿਆ ਤੇ ਤੁਹਾਡੇ ਆਪਾਂ ਸਾਰੇ ਕਲਿੱਪ ਇੱਕ ਦੂਜੇ ਸ਼ੇਅਰ ਵੀ ਕੀਤੇ ਆ ਵਲੌਗ ਦੇ ਵਿੱਚ।
ਸੀਗਾ। ਤੇ ਬੜਾ ਸੋਹਣਾ ਸੀਗਾ, ਸਾਰਿਆਂ ਨੇ ਬੈਠ ਕੇ ਹਨਾ ਫਿਰ ਬਾਅਦ ਵਿੱਚ ਆਪਣੇ ਗੱਲਾਂ ਬਾਤਾਂ ਕੀਤੀਆਂ, ਹਾਂਜੀ।
ਹਾਂ, ਗੱਲਾਂ ਬਾਤਾਂ ਕੀਤੀ ਸਾਰਿਆਂ ਨੇ ਹਨਾ। ਮਤਲਬ ਵੀ ਕੁੱਲ ਮਿਲਾ ਕੇ ਬਹੁਤ ਵਧੀਆ ਫੀਲਿੰਗ ਆਈ ਹੈ ਨਾ। ਬਹੁਤ ਘੱਟ ਇਦਾਂ ਦੇ ਫੰਕਸ਼ਨ ਹੁੰਦੇ ਆ ਜਿਹੜੇ ਪਰਦੇਸਾਂ ਦਾ ਤੇ ਸਾਨੂੰ ਖਾਸ ਤੌਰ ਤੇ ਦੇਖਣ ਨੂੰ ਮਿਲਦੇ, ਕਿਉਂਕਿ ਅਸੀਂ ਥੋੜਾ ਜਿਹਾ ਇੱਥੇ ਬੈਠੇ ਹਾਂ, ਸ਼ਹਿਰ 'ਚ ਬੈਠੇ ਹਾਂ ਤੇ ਆਪਣਾ ਕੰਮਕਾਰ ਕੁਛ ਇਦਾਂ ਦਾ ਹੈ, ਤੇ ਇਸ ਕਰਕੇ ਸਾਨੂੰ ਘੱਟ ਇਦਾਂ ਦੇ ਪ੍ਰੋਗਰਾਮ ਆਉਂਦੇ ਆ। ਤਾਂ ਬੜਾ ਵਧੀਆ ਸਾਨੂੰ ਮੰਨ ਲਓ ਅੱਜ ਐਕਸਪੀਰੀਅੰਸ ਰਿਹਾ, ਬੜਾ ਵਧੀਆ ਰਿਹਾ। ਭਾਈ ਨੂੰ ਵੈਸੇ ਅਸੀਂ ਮਿਲਦੇ ਹੀ ਰਹਿੰਦੇ ਹਾਂ ਅਸੀਂ, ਮਤਲਬ ਲਗਭਗ ਫੋਨ ਤੇ ਗੱਲ ਤਾਂ ਰੋਜ਼ ਪਤਾ ਨਹੀਂ ਦੋ ਦੋ ਤਿੰਨ ਤਿੰਨ ਵਾਰ ਵੀ ਹੋ ਜਾਂਦੀ ਆ।
ਤੇ ਦੂਏ ਤੇ ਦਿਨ ਕਈ ਵਾਰ ਰੋਜ਼ ਵੀ ਸਾਡਾ ਮਿਲਣਾ ਹੁੰਦਾ ਰਹਿੰਦਾ ਹੈ, ਪਰ ਐਦਾਂ ਪਰਿਵਾਰਿਕ ਤੌਰ ਤੇ ਮਿਲਣਾ ਉਹ ਇੱਕ ਵੱਖਰੀ ਗੱਲ ਹੁੰਦੀ ਹੈ ਮਿੱਤਰੋ।
ਹਾਂ।
ਘਰ ਪਰ ਬਹਿ ਕੇ ਚਾਹ ਦਾ ਕੱਪ ਸਾਂਝਾ ਕਰਨਾ, ਗੱਲਾਂ ਬਾਤਾਂ ਕਰਨੀਆਂ, ਫੈਮਿਲੀ ਦੀ ਗੱਲਾਂ ਕਰਨੀਆਂ, ਹੋਰ ਬਹੁਤ ਗੱਲਾਂ ਕਰਨੀਆਂ, ਉਹ ਗੱਲਬਾਤ ਹੋਰ ਹੋ ਜਾਂਦੀ ਹੈ ਹਨਾ।
ਹਾਂਜੀ, ਅੱਜ ਵੈਸੇ ਵੀ ਹਨਾ ਬੱਚਿਆਂ ਨੂੰ ਛੁੱਟੀਆਂ ਸੀਗੀਆਂ, ਸਭ ਨੇ ਖੁੱਲਾ ਟਾਈਮ ਸਪੈਂਡ ਕੀਤਾ।
ਹਾਂ,
ਅੱਗੇ ਹੁੰਦਾ ਹੈ ਬੱਚੇ।
ਕਿਸੇ ਨੇ ਕਾਹਲੀ ਨਹੀਂ ਕੀਤੀ ਜਾਣ ਦੀ, ਐਂ ਸਾਰੇ ਪਾਸੇ ਨਿਆਣੇ ਆਪਣੀ ਮਸਤੀ ਦੇ ਵਿੱਚ ਲੱਗੇ ਬਾਅਦ ਵਿੱਚ, ਤੇ ਬੀਬੀਆਂ ਆਪਣੀ ਮਸਤੀ 'ਚ ਗੱਲਾਂ ਬਾਤਾਂ ਸਾਈਡ ਤੇ ਬੈਠ ਕੇ।
ਹਾਂਜੀ। ਹਾਂਜੀ।
ਮੈਂ ਕਹਿਣਾ ਇਹਨਾਂ ਦਾ ਰੌਲਾ ਦਾ ਬਾਹਰ ਸਾਡੇ ਸਲੂਨ ਤੱਕ ਆਉਂਦਾ ਸੀਗਾ।
ਹਾਂਜੀ, ਫਿਰ ਏਦਾਂ ਬੱਚੇ ਵੀ ਸੀ, ਕੋਈ ਕਿਸੇ ਨੂੰ ਕਾਹਲੀ ਨਹੀਂ ਸੀ ਬੱਚੇ ਸਕੂਲੋਂ ਲੈਣੇ ਆ ਜਾਂ ਕੁਛ, ਖੁੱਲਾ ਟਾਈਮ ਸੀ, ਸਾਰਿਆਂ ਨੇ ਵਧੀਆ ਇੰਜੋਏ ਕੀਤਾ ਜੀ।
ਹਾਂ, ਸਹੀ ਗੱਲ। ਤੇ ਬਾਕੀ ਮਿੱਤਰੋ ਕੁੱਲ ਮਿਲਾ ਕੇ ਬੜਾ ਸੋਹਣਾ ਰਿਹਾ। I hope ਕਿ ਤੁਸੀਂ ਵੀ ਆਪਣੇ ਵਲੌਗ ਨੂੰ ਇੰਜੋਏ ਕੀਤਾ ਹੋਊਗਾ, ਤੇ ਤੁਸੀਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਸਬਸਕ੍ਰਾਈਬ ਵੀ ਕਰੋ ਹਾਲੇ ਤੱਕ ਨਹੀਂ ਕੀਤਾ, ਤੇ ਬੈਲ ਆਈਕਨ ਤੇ ਕਰੋ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵੀ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।